Chief Urologist and Kidney Transplant Surgeon, Chairman ਇਕਾਈ ਹਸਪੀਟਲ ਤੋਂ ਅੱਜ ਤੁਹਾਡੇ ਨਾਲ ਸਾਰਿਆਂ ਨਾਲ ਰੂਬਰੂ ਹਾਂ। ਅਹ
ਅੱਜ ਜਿਹੜਾ ਪਿੰਡ ਮੁਬਾਰਕਪੁਰ ਪਹੁੰਚੇ ਉੱਥੇ ਕੈਂਪ?
ਹਾਂ, ਜਿਹੜਾ ਪਿੰਡ ਮੁਬਾਰਕ ਅਹ, ਹੈ ਮੁਬਾਰਕਪੁਰ।
ਮੁਬਾਰਕਪੁਰ ਵੀ।
ਅੱਜ ਅਸੀਂ ਜਿਹੜੇ ਪਿੰਡ ਮੁਬਾਰਕਪੁਰ ਆਏ ਆ, ਇੱਥੋਂ ਦੀ ਪੰਚਾਇਤ, ਸਰਪੰਚ ਸਾਹਿਬ ਤੇ ਅਹ, ਸਾਡੇ ਪੁਰਾਣੇ ਪੇਸ਼ੈਂਟ ਵੀ ਹੈ, ਮਿੱਤਰ ਵੀ ਹੈ ਕਰਮਜੀਤ, ਇਹਨਾਂ ਸਾਰਿਆਂ ਦੇ ਸਦਕਾ ਇਹਨਾਂ ਨੇ ਸਾਨੂੰ ਇਕਾਈ ਹਸਪੀਟਲ ਦੇ ਡਾਕਟਰਸ ਨੂੰ ਬੁਲਾਇਆ ਕਿ ਇੱਕ ਇਸ ਇਲਾਕੇ ਦੀ ਸੇਵਾ ਕੀਤੀ ਜਾਵੇ। ਸੇਵਾ ਦਾ ਕੀ ਮਤਲਬ ਹੈ ਕਿ ਜੇ ਕਿਸੇ ਪੇਸ਼ੈਂਟ ਨੂੰ ਉਹਦੀ ਜ- ਬਿਮਾਰੀ ਤੋਂ ਜਾਣਕਾਰ ਵੀ ਕਰਾਇਆ ਜਾਵੇ ਤਾਂ ਇਹ ਸਭ ਤੋਂ ਵੱਡੀ ਸੇਵਾ ਹੈਗੀ ਹੈ। ਬਹੁਤ ਸਾਰੇ ਲੋਕਾਂ ਨੂੰ ਆਪਣੀਆਂ ਬਿਮਾਰੀਆਂ ਬਾਰੇ ਨਹੀਂ ਪਤਾ ਹੁੰਦਾ। ਜੇ ਬਿਮਾਰੀਆਂ ਬਾਰੇ ਪਤਾ ਨਹੀਂ ਹੁੰਦਾ ਤਾਂ ਉਹ ਇਲਾਜ ਨਹੀਂ ਕਰਵਾ ਪਾਉਂਦੇ। ਇਸ ਕਰਕੇ ਅੱਜ ਜਿਹੜਾ ਇਹ ਚੈੱਕਅਪ ਕੈਂਪ ਹੈ, ਜਿਹਦੇ ਚ ਅਸੀਂ ਚੈੱਕਅਪ ਵੀ ਕੀਤੇ ਹੈ, ਫ੍ਰੀ ਦਵਾਈਆਂ ਵੀ ਦਿੱਤੀਆਂ, ਕੁਝ ਟੈਸਟ ਵੀ ਕੀਤੇ ਹੈ, ਉਹਦੇ ਜ਼ਰੀਏ ਇਸ ਸਾਰੇ ਇਲਾਕੇ ਦਾ, ਜਿਹੜਾ ਕਿ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਸਤਲੁਜ ਦਰਿਆ ਇੱਥੋਂ ਦੀ ਲੰਘਦਾ ਹੈ, ਇਹ ਸਾਰਾ ਇਲਾਕਾ ਹੈ ਜਿਹਨੇ ਜਿਹੜਾ ਕਿ ਥੋੜਾ ਜਿਹਾ ਤੁਸੀਂ ਇਹ ਕਹਿ ਲਓ ਵੀ ਹਸਪਤਾਲਾਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰਦਾ ਹੈਗਾ, ਤੇ ਅਸੀਂ ਰੈਦਰ ਆਪਣੇ ਹਸਪਤਾਲ ਦੀ ਡਾਕਟਰਾਂ ਦੀ ਟੀਮ ਲੈ ਕੇ ਆ ਕੇ ਇਸ ਇਲਾਕੇ ਦੇ ਵਿੱਚ ਆਏ ਹਾਂ ਤਾਂ ਕਿ ਉਹ ਲੋਕਾਂ ਨੂੰ ਅਸੀਂ ਖੁਦ ਮਿਲ ਸਕੀਏ ਜਿਹੜੇ ਸਾਡੇ ਕੋਲੇ ਨਹੀਂ ਆ ਸਕਦੇ। ਉਹਨਾਂ ਦੀ ਜਿੰਨੀ ਸੇਵਾ ਅਸੀਂ ਕਰ ਸਕੀਏ, ਉਹਨਾਂ ਨੂੰ ਉਹਨਾਂ ਦੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਜਾਵੇ, ਜਾਣਕਾਰੀ ਦਿੱਤੀ ਜਾਵੇ, ਉਹਨਾਂ ਦਾ ਇਲਾਜ ਕੀਤਾ ਜਾਵੇ ਤੇ ਜੇ ਕਿਸੇ ਨੂੰ ਬਹੁਤ ਜ਼ਿਆਦਾ ਸਰਜਰੀ ਦੀ ਲੋੜ ਹੈ, ਉਹ ਹਸਪੀਟਲ ਦੇ ਵਿੱਚ ਆ ਕੇ ਸਰਜਰੀ ਕਰਾ ਸਕਦਾ, ਜਿਹਦੇ ਵਿੱਚ ਵੀ ਅਸੀਂ ਉਹਦੀ ਫਾਈਨੈਂਸ਼ੀਅਲ ਹੈਲਪ ਵੀ ਕਰ ਸਕਦੇ ਹਾਂ ਟੂ ਸਮ ਐਕਸਟੈਂਟ।
ਕਈ ਵਾਰ ਕੋਈ ਜ਼ਰੂਰਤਮੰਦ ਹੁੰਦੇ ਨੇ ਜੀ, ਲੋੜਵੰਦ।
ਜ਼ਰੂਰਤਮੰਦ, ਹਾਂ, ਉਹ ਬਿਲਕੁਲ ਉਹੀ, ਉਹਨਾਂ ਨੂੰ ਵੀਹ ਤੋਂ ਤੀਹ ਪਰਸੈਂਟ ਤੱਕ ਅਸੀਂ ਸਰਜਰੀ ਦੇ ਵਿੱਚ ਵੀ ਉਹਨਾਂ ਨੂੰ ਛੋਟ ਦੇਵਾਂਗੇ ਜਾਂ ਆਪਣੇ ਕੋਲੋਂ ਮਦਦ ਕਰਾਂਗੇ ਤਾਂ ਕਿ ਉਹ ਆਪਣਾ ਇਲਾਜ ਕਰਵਾ ਸਕਣ। ਤੇ ਸਾਡਾ ਇਕਾਈ ਹਸਪੀਟਲ ਮਲਟੀ ਸਪੈਸ਼ਲਟੀ ਹਸਪੀਟਲ ਹੈ, ਜਿਹੜਾ ਕਿ ਕਿਡਨੀ ਟ੍ਰਾਂਸਪਲਾਂਟ ਦੇ ਲਈ ਤਾਂ ਨਾਰਥ ਇੰਡੀਆ ਦੇ ਵਿੱਚ ਸਭ ਤੋਂ ਮਸ਼ਹੂਰ ਹੈ। ਲੇਟੈਸਟ ਟੈਕਨੋਲੋਜੀ ਹੈ, ਦੂਰਬੀਨ ਦੇ ਬੜੇ ਵੱਡੇ ਵੱਡੇ ਆਪਰੇਸ਼ਨ ਹੁੰਦੇ ਆ, ਲੇਜ਼ਰ ਹੈ, ਲੇਜ਼ਰ ਦੇ ਨਾਲ ਗਦੂਦਾਂ ਦੇ, ਪੱਥਰੀਆਂ ਦੇ ਆਪਰੇਸ਼ਨ ਹੁੰਦੇ ਆ। ਪਿੱਤੇ ਦੀ ਪੱਥਰੀ ਹੈ, ਉਹਨੂੰ ਅਸੀਂ ਦੂਰਬੀਨ ਦੇ ਨਾਲ ਕੱਢ ਕੇ ਦੂਜੇ ਦਿਨ ਘਰ ਭੇਜ ਦਿੰਦੇ ਆ। ਬੱਚੇਦਾਨੀ ਦੀਆਂ ਰਸੌਲੀਆਂ ਹੈਗੀਆਂ, ਸਾਡੀ ਗਾਇਨੀ ਦੀ ਡਾਕਟਰ ਵੀ ਆਏ ਹੋਏ, ਡਾਕਟਰ ਸੁਹਾਸਨੀ।
ਕਿੰਨੇ ਕੁ ਮਰੀਜ਼ ਆਏ ਨੇ ਜੀ?
ਅੱਜ ਮੇਰੇ ਖਿਆਲ ਦੋ ਤਿੰਨ ਸੌ ਮਰੀਜ਼ ਹੋ ਗਏ ਹੋਣੇ ਜੀ। ਮੈਂ ਹ- ਹਾਲ ਤੱਕ ਟੋਟਲ ਡੇਟਾ ਨਹੀਂ ਰੱਖਿਆ ਹੈਗਾ, ਬਟ ਕਾਫੀ ਲੋਕਾਂ ਨੂੰ ਇਸ ਗੱਲ ਦਾ ਫਾਇਦਾ ਹੋਇਆ ਹੈਗਾ। ਤੇ ਜਿਹੜਾ ਮੈਂ ਦੱਸ ਰਿਹਾ ਸੀ, ਜਿਹੜੀਆਂ ਵ- ਅ- ਅਲੱਗ-ਅਲੱਗ ਸਪੈਸ਼ਲਟੀਜ਼ ਹੈ, ਮੈਡੀਸਨ ਦੇ ਡਾਕਟਰ ਆਏ ਹੋਏ ਆ, ਮੇਰੀ ਯੂਰੋਲੋਜੀ ਦੀ ਟੀਮ ਆਈ ਹੋਈ ਹੈ, ਗਾਇਨੀ ਦੇ ਡਾਕਟਰ ਆਏ ਹੋਏ ਆ, ਸਾਰੇ ਇਸ ਤਰ੍ਹਾਂ ਦੇ ਹੱਡੀਆਂ ਦੇ ਡਾਕਟਰ ਹੈ ਤੇ ਜਨਰਲ ਸਰਜਰੀ ਦੇ ਡਾਕਟਰ ਹੈ, ਜਿਹੜੇ ਜਿਹੜੇ ਕਿ ਸਾਰੇ ਪੇਸ਼ੈਂਟ ਨੂੰ, ਲੋਕਾਂ ਨੂੰ ਇਹ ਸਾਰੀ ਇਹਦੇ ਬਾਰੇ ਜਾਣਕਾਰੀ ਦੇ ਕੇ ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਉਹ ਕਰਨਗੇ।
ਨਾਮ ਦੱਸ ਦਿਓ।
ਅੱਜ ਸਾਡੇ ਨਗਰ ਵਿੱਚ ਜੀ, ਮੁਬਾਰਕਪੁਰ ਪਿੰਡ ਵਿੱਚ।
ਆਪਣਾ ਨਾਮ ਦੱਸੋ।
ਮੇਰਾ ਨਾਮ ਅਜਮੇਰ ਸਿੰਘ ਹੈ ਜੀ। ਪ੍ਰਾਪਰਟੀ ਡੀਲਰ ਦਾ ਮੈਂ ਕੰਮ ਕਰਦਾ ਹਾਂ। ਪਿਛਲੇ ਕਾਫੀ ਲੰਬੇ ਸਮੇਂ ਤੋਂ ਮੇਰੇ ਫਾਦਰ ਇਸ ਪਿੰਡ ਦੇ ਸਰਪੰਚ ਰਹੇ ਆ ਤੇ ਅੱਜ ਬੜੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਸਰਪੰਚ ਪੰਚਾਇਤ ਦੇ ਸਹਿਯੋਗ ਨਾਲ, ਬਹੁਤ ਵਧੀਆ ਸਹਿਯੋਗ ਦੇ ਕੇ ਇਹਨਾਂ ਨੇ ਅੱਜ ਕੈਂਪ ਲਵਾਇਆ। ਸਾਰਿਆਂ ਨੇ ਮੇਰੇ ਨਾਲ ਸਾਥ ਦਿੱਤਾ।
ਸੋ ਬਹੁਤ ਧੰਨਵਾਦੀ ਹਾਂ ਅਸੀਂ ਸਾਰੇ ਇਕਾਈ ਹਸਪਤਾਲ ਦੇ, ਡਾਕਟਰ ਸਾਹਿਬ ਦੇ, ਬਲਦੇਵ ਸਿੰਘ ਔਲਖ ਜੀ ਦੇ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਜਿਹੜਾ ਅੱਜ ਕੈਂਪ ਲੱਗਿਆ, ਇਸ ਵਿੱਚ ਬਹੁਤ ਜ਼ਿਆਦਾ ਮਰੀਜ਼ ਵੀ ਆਏ, ਪੇਸ਼ੈਂਟ ਵੀ ਆਏ, ਕੋਈ ਜਨਰਲ ਨੌਲੇਜ ਵਾਸਤੇ ਵੀ ਆਏ, ਜਿਨ੍ਹਾਂ ਨੇ ਜਿਨ੍ਹਾਂ ਨੂੰ ਅੱਜ ਕਾਫੀ ਨੌਲੇਜ ਮਿਲੀ, ਕਿਉਂਕਿ ਸਾਡਾ ਬੇਟ ਏਰੀਆ ਆ, ਥੋੜ੍ਹਾ ਜਿਹਾ ਪਿੱਛੇ ਪੈਂਦਾ ਹੈ ਜੀ, ਪਛੜੇ ਹੋਏ ਲੋਕ ਵੀ ਹੈਗੇ ਆ ਇੱਥੇ ਏਰੀਆ ਦੇ ਵਿੱਚ। ਬਹੁਤ ਸਹੂਲਤਾਂ ਮਿਲੀਆਂ ਅੱਜ, ਟੈਸਟ ਫ੍ਰੀ ਹੋਏ। ਡਾਕਟਰ ਸਾਹਿਬ ਨੇ ਦੱਸਿਆ ਵੀ ਜੇ ਕਿਸੇ ਨੇ ਕੋਈ ਆਪਰੇਸ਼ਨ ਕਰਵਾਉਣਾ ਹੈ ਜਾਂ ਕੋਈ ਇਲਾਜ ਕਰਵਾਉਣਾ ਹੈ ਤਾਂ ਅਸੀਂ ਕਾਫੀ ਪਰਸੈਂਟ ਘੱਟ ਤੇ ਮਤਲਬ ਮਦਦ ਵੀ ਕਰਾਂਗੇ ਨਾਲ। ਬਹੁਤ ਵਧੀਆ ਲੱਗਿਆ। ਔਰ ਅੱਜ ਦਾ ਜਿਹੜਾ ਸ਼ਹੀਦੀ ਦਿਹਾੜਾ, ਜਿਹੜਾ ਮਤਲਬ ਸ- ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਸਮਰਪਿਤ ਹੈ, ਜਿਹੜਾ ਅੱਜ ਕੈਂਪ ਹੈ ਉਹਨਾਂ ਦੀ ਯਾਦ ਵਿੱਚ ਲਗਾਇਆ ਹੈ, ਤੇ ਸਾਡਾ ਇਹ ਨਗਰ ਬਹੁਤ ਉਤਸ਼ਾਹ ਦਿਖਾਇਆ, ਬਹੁਤ ਸਾਥ ਦਿੱਤਾ, ਬਹੁਤ ਚੰਗਾ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਡਾਕਟਰ ਸਾਹਿਬ ਅੱਜ ਆਏ, ਪਿੰਡ ਨੂੰ ਨੌਲੇਜ ਮਿਲੀ ਜੀ। ਐਦਾਂ ਹੀ ਅਸੀਂ ਸੇਵਾ ਕਰਦੇ ਰਵਾਂਗੇ। ਜੇ ਦੁਬਾਰਾ ਫੇਰ ਸਾਨੂੰ ਕੋਈ ਮੌਕਾ ਮਿਲਿਆ, ਅਸੀਂ ਵੱਡੇ ਲੈਵਲ ਤੇ ਸਾਰੇ ਪੰਚ, ਸਰਪੰਚ, ਜਿੰਨੇ ਮੇਰੇ ਨੌਜਵਾਨ ਵੀਰ ਹਨ, ਐਨ ਆਰ I ਵੀਰ ਹਨ, ਵੱਡੇ ਪੱਧਰ ਤੇ ਅਸੀਂ ਕੈਂਪ ਲਗਵਾਵਾਂਗੇ, ਖੂਨਦਾਨ ਬਲੱਡ ਕੈਂਪ ਵੀ ਲਗਾਵਾਂਗੇ ਜੀ, ਹੋਰ ਵੀ ਅਸੀਂ ਨਾਲ ਸਾਥ ਪੂਰਾ ਦੇਵਾਂਗੇ।
ਹਾਂਜੀ ਹਾਂਜੀ, ਨਾਮ ਦੱਸ ਦਿਓ।
ਹਾਂਜੀ, ਮੈਂ ਸੁਖਵਿੰਦਰ ਸਿੰਘ ਸਰਪੰਚ ਪਿੰਡ ਮੁਬਾਰਕਪੁਰ ਵੱਲੋਂ ਆਪਣਾ ਜੋ ਸਾਡੇ ਪਿੰਡ ਵਿੱਚ ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ ਇਕਾਈ ਹਸਪੀਟਲ ਵੱਲੋਂ, ਅਸੀਂ ਉਹਨਾਂ ਦਾ ਅੱਜ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਬੇਟ ਇਲਾਕੇ ਦੇ ਪਿੰਡ ਵਿੱਚ ਸਭ ਤੋਂ ਪਹਿਲੀ ਵਾਰ ਅ, ਪਿੰਡ ਦੇ ਵਿੱਚ ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਲੱਗਿਆ। ਅਸੀਂ ਡਾਕਟਰ ਸਾਹਿਬ ਬਲਦੇਵ ਸਿੰਘ ਔਲਖ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਉਹਨਾਂ ਨੇ ਪਹਿਲ ਦਿੱਤੀ ਬੇਟ ਏਰੀਏ ਦੇ ਵਿੱਚ। ਤੇ ਅਸੀਂ ਸਮੂਹ ਨਗਰ ਪੰਚਾਇਤ ਦਾ, ਮੈਂ ਪਿੰਡ ਦੇ ਐਨ ਆਰ I ਵੀਰਾਂ ਦਾ ਤੇ ਪਿੰਡ ਦੇ ਨੌਜਵਾਨ ਸਭਾ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਪੂਰਾ ਸਹਿਯੋਗ ਦੇ ਕੇ ਆਪਣਾ ਉਤਸ਼ਾਹ ਦਿਖਾਇਆ ਪਿੰਡ ਦਾ ਪਿੰਡ ਦੇ ਵਿੱਚ ਕੈਂਪ ਲਾਉਣ ਦੇ ਵਿੱਚ। ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੇ ਵਧੀਆ ਕੈਂਪ ਲਾਉਣ ਦਾ ਕੰਮ ਕਰਦੇ ਰਹਾਂਗੇ, ਜੇਕਰ ਸਾਨੂੰ ਪੰਚਾਇਤ ਵੱਲੋਂ ਤੇ ਸਾਬਕਾ ਪੰਚਾਇਤ ਵੱਲੋਂ ਵੀ ਪੂਰਾ ਸਹਿਯੋਗ ਮਿਲਦਾ ਹੈ।